ਬੀਬੀ ਅਨਮੋਲ ਗਗਨ ਮਾਨ ਕਸੂਤੀ ਫਸ ਗਈ ਆ, ਕੀ ਹੋਵੇਗੀ ਗ੍ਰਿਫਤਾਰ? ਸਾਰੀ ਗੱਲ ਤੁਹਾਨੂੰ ਦੱਸ ਦਿੰਨੇ ਆ ਕਿ ਬੀਬੀ ਦੇ ਉੱਤੇ ਸਖਤੀ ਵੱਧਦੀ ਜਾਂਦੀ ਆ। ਸੱਤਾ ਧਿਰ ਦੇ ਵਿੱਚ ਰਹਿ ਕੇ ਵੀ ਗ੍ਰਿਫਤਾਰ ਹੋਣਾ ਬਹੁਤ ਵੱਡੀ ਗੱਲ ਆ ਤੇ ਆਮ ਆਦਮੀ ਪਾਰਟੀ ਲਈ ਵੀ ਇਹ ਬਹੁਤ ਵੱਡੀ ਗੱਲ ਹੋਵੇਗੀ, ਕਿਉਂਕਿ ਪਹਿਲਾਂ ਉਹਨਾਂ ਨੇ ਰਮਨ ਅਰੋੜਾ ਜਲੰਧਰ ਵਾਲਾ ਭੜਕਾ ਕੇ ਰੱਖਤਾ। ਆਮ ਆਦਮੀ ਪਾਰਟੀ ਦਾ ਵਿਧਾਇਕ ਸੀ, ਆਖਦੇ ਸੀ ਕਿ ਭਗਵੰਤ ਮਾਨ ਦਾ ਬੜਾ ਕਰੀਬੀ ਆ, ਪਰ ਜਦੋਂ 62 ਸੈਕਟਰ ਚੋਂ ਫਲਾਈਂਗ ਸਕੁਆਡ ਟੀਮ ਉੱਠੀ, ਸਵਰਨਦੀਪ ਭਰਿਆ ਨੇ ਜਾ ਕੇ ਗੁੱਟ ਫੜ ਲਿਆ ਤੇ ਪੰਜਾਬ ਸਰਕਾਰ ਨੇ ਪਿੱਠ ਥਾਪੜਤੀ ਵਿਜੀਲੈਂਸ ਦੇ ਅਫਸਰਾਂ ਨੇ ਕਿ ਆ ਜਾ ਕਾਕਾ, ਹੁਣ ਤੇਰਾ ਜੋੜ ਤੋੜ ਕਰੀਏ। ਹੁਣ ਉਹ ਜੇਲ੍ਹ ਦੇ ਵਿੱਚ ਆ। 70 ਤੋਂ ਵੱਧ ਵਿਧਾਇਕ ਆ ਜਿਨ੍ਹਾਂ ਦੀਆਂ ਫਾਈਲਾਂ ਅਰਵਿੰਦ ਕੇਜਰੀਵਾਲ ਦੇ ਟੇਬਲ ਤੇ ਆ, ਜਿਨ੍ਹਾਂ ਦੇ ਜਾਂ ਤਾਂ ਕੋਈ ਭਰਾ, ਭੈਣ ਜਾਂ ਕੋਈ ਪਰਿਵਾਰਕ ਮੈਂਬਰ ਤੇ ਜਾਂ ਖੁਦ ਜਿਨ੍ਹਾਂ ਨੇ ਐਨ ਰੱਜ ਕੇ ਚਾਦਰ ਵਿਛਾ ਕੇ ਪੈਸਾ ਇਕੱਠਾ ਕੀਤਾ, ਉਹ ਸਾਰਿਆਂ ਦੀ ਵਾਰੀ ਆਉਣੀ ਆ। ਤੇ ਵਾਰੀ ਦੀ ਸ਼ੁਰੂਆਤ ਹੋਈ ਅਰਵਿੰਦ ਕੇਜਰੀਵਾਲ ਦੇ ਨਾਲ ਮੀਟਿੰਗ ਤੋਂ ਬਾਅਦ। ਬੀਬੀ ਗਗਨ ਮਾਨ ਕੇਜਰੀਵਾਲ ਨਾਲ ਮੀਟਿੰਗ ਕਰਦੀ ਆ, ਪਰ ਆਖਰ ਦੇ ਵਿੱਚ ਅਸਤੀਫਾ ਹੋ ਜਾਂਦਾ। ਕਿ ਗ੍ਰਿਫਤਾਰੀ ਦਾ ਡਰ ਸਤਾ ਰਿਹਾ ਸੀ, ਨਮੋਸ਼ੀ ਸੀ, ਸਾਰੀ ਗੱਲ ਤੁਹਾਨੂੰ ਦੱਸ ਦਿੰਨੇ ਆ। ਗਗਨ ਅਨਮੋਲ ਮਾਨ ਪਿਛਲੇ 6 ਸਾਲਾਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰ ਰਹੀ ਆ ਤੇ ਇਹ ਕੁੜੀ ਨੇ ਪਾਰਟੀ ਉਦੋਂ ਚੁਣੀ ਸੀ ਜਦੋਂ ਪਾਰਟੀ ਬਿਲਕੁਲ ਖਤਮ ਹੋਣ ਦੀ ਕਗਾਰ 'ਚ ਸੀ ਪੰਜਾਬ ਦੇ ਵਿੱਚ। ਸੁਖਪਾਲ ਖਹਿਰੇ ਦਾ ਤੁਹਾਨੂੰ ਉਹ ਐਪੀਸੋਡ ਯਾਦ ਹੋਵੇਗਾ ਜਦੋਂ ਅੱਧ ਤੋਂ ਵੱਧ ਵਿਧਾਇਕ ਇਕੱਠੇ ਕਰਕੇ ਸੁਖਪਾਲ ਖਹਿਰੇ ਨੇ ਵੱਖਰਾ ਧੜਾ ਬਣਾ ਲਿਆ ਸੀ ਤੇ ਪਾਰਲੀਮੈਂਟ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸਭ ਤੋਂ ਵੱਡੀ ਸੱਟ ਵੱਜੀ ਸੀ, ਜਦੋਂ ਆਮ ਆਦਮੀ ਪਾਰਟੀ 2014 'ਚ 4 ਸੀਟਾਂ ਜਿੱਤੀ ਸੀ ਤੇ 2019 'ਚ ਸਿਰਫ ਇੱਕ ਸੀਟ ਜਿੱਤੀ ਸੀ, ਉਹ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੰਗਰੂਰ ਵਾਲੀ ਸੀਟ, ਜਿਹਨੂੰ ਆਮ ਆਦਮੀ ਪਾਰਟੀ ਕਹਿੰਦੀ ਆ, ਗਗਨ ਅਨਮੋਲ ਮਾਨ ਵੀ ਕਹਿੰਦੀ ਸੀ ਕਿ ਸਾਡੀ ਰਾਜਨੀਤੀ ਦੀ ਜਿਹੜੀ ਰਾਜਧਾਨੀ ਆ ਉਹ ਸੰਗਰੂਰ ਆ। ਸਭ ਕੁਝ ਚੱਲਿਆ, ਬੀਬੀ ਨੇ ਮਿਹਨਤ ਕੀਤੀ, ਕਿਸੇ ਤੋਂ ਇਹ ਲੁਕੀ ਛਿਪੀ ਗੱਲ ਨਹੀਂ, ਬੀਬੀ ਨੇ ਪਾਰਟੀ ਲਈ ਬਹੁਤ ਮਿਹਨਤ ਕੀਤੀ। 2020 ਦੇ ਵਿੱਚ ਪਾਰਟੀ ਜੁਆਇਨ ਕੀਤੀ। ਭਗਵੰਤ ਮਾਨ ਉਦੋਂ ਇੰਨੇ ਸਰਗਰਮ ਨਹੀਂ ਸੀ, ਉਹ ਆਪਣਾ ਪਾਰਲੀਮੈਂਟ ਜਿਹੜਾ ਉਹਨਾਂ ਦਾ ਹਲਕਾ ਉੱਥੋਂ ਤੱਕ ਹੀ ਜਿਹੜੇ ਸਰਗਰਮ ਸੀ ਤੇ ਪੂਰੇ ਪੰਜਾਬ ਦੇ ਵਿੱਚ ਘੁੰਮ ਕੇ ਦਿੱਲੀ ਦੀ ਸਰਕਾਰ ਦੀਆਂ ਨੀਤੀਆਂ ਘਰ ਘਰ ਤੱਕ ਪਹੁੰਚਾਉਣ ਦੇ ਵਿੱਚ ਗਗਨ ਅਨਮੋਲ ਮਾਨ ਦੀ ਬਹੁਤ ਵੱਡੀ ਭੂਮਿਕਾ। ਗਗਨ ਅਨਮੋਲ ਮਾਨ ਦੇ ਉੱਤੇ ਸਿੱਧੇ ਦੋਸ਼ ਵੀ ਕੋਈ ਕਰਪਸ਼ਨ ਦੇ ਨਹੀਂ ਲੱਗੇ, ਹਾਲਾਂਕਿ ਉਸਦੇ ਪਰਿਵਾਰ ਦੇ ਉੱਤੇ ਜ਼ਰੂਰ ਦੋਸ਼ ਲੱਗੇ, ਕਿਉਂਕਿ ਇੱਕ ਤਾਂ ਉਹ ਸੋਹੀ ਪਰਿਵਾਰ ਦੇ ਵਿੱਚ ਉਸਦਾ ਵਿਆਹ ਹੋ ਜਾਂਦਾ, ਜਿਨ੍ਹਾਂ ਦਾ ਬੈਕਗਰਾਉਂਡ ਆ ਜਿਹੜਾ ਉਹ ਕਾਂਗਰਸੀ ਪਰਿਵਾਰ ਆ ਤੇ ਉਹ ਪੂਰਾ ਕਾਂਗਰਸੀ ਜਿਹੜਾ ਮਜ਼ਬੂਤ ਪਰਿਵਾਰ ਆ। ਆਪਾਂ ਨੂੰ ਯਾਦ ਹੋਊਗਾ ਮਰਹੂਮ ਕੈਪਟਨ ਕਮਲਜੀਤ ਸਿੰਘ, ਉਹਨਾਂ ਤੋਂ ਬਨੂੜ ਹਲਕੇ ਤੋਂ ਸਿਰਫ 200 ਵੋਟ ਤੇ ਜਿਹੜੀ ਗਗਨ ਅਨਮੋਲ ਮਾਨ ਦੀ ਜਿਹੜੀ ਸੱਸ ਆ, ਉਹ 200 ਵੋਟ ਤੇ ਹਾਰੀ ਸੀ। ਉਸ ਤੋਂ ਬਾਅਦ ਉਹਨਾਂ ਨੂੰ ਟਿਕਟ ਨਹੀਂ ਮਿਲੀ ਸੀ। ਉਸ ਪਰਿਵਾਰ ਦੇ ਵਿੱਚ ਰਿਸ਼ਤਾ ਹੋਇਆ ਇਸ ਕੁੜੀ ਦਾ। ਹੁਣ ਕੀ ਗ੍ਰਿਫਤਾਰੀ ਦਾ ਡਰ ਸੀ ਤਾਂ ਰਾਜਨੀਤੀ ਛੱਡੀ ਆ? ਕੀ ਆਮ ਆਦਮੀ ਪਾਰਟੀ ਰਮਨ ਅਰੋੜੇ ਵਾਂਗੂ ਗਗਨ ਅਨਮੋਲ ਮਾਨ ਨੂੰ ਵੀ ਗ੍ਰਿਫਤਾਰ ਕਰਨ ਜਾ ਰਹੀ ਸੀ? ਸਵਾਲ ਖੜੇ ਹੋਏ ਆ। ਪਰ ਜਿੱਥੋਂ ਤੱਕਰ ਸਾਨੂੰ ਪਤਾ, ਗਗਨ ਅਨਮੋਲ ਮਾਨ ਕੋਈ ਗ੍ਰਿਫਤਾਰ ਨਹੀਂ ਹੋ ਰਹੀ ਸੀ, ਕੋਈ ਉਸ ਦੇ ਉੱਤੇ ਕੋਈ ਐਲੀਗੇਸ਼ਨ ਨਹੀਂ ਸੀ, ਪਰ ਖਰੜ ਹਲਕੇ ਦੇ ਵਿੱਚ ਉਹਨੂੰ ਸਾਈਡਲਾਈਨ ਕੀਤਾ ਗਿਆ ਸੀ। ਆਪਾਂ ਨੂੰ ਪਤਾ ਜਦੋਂ ਕਿਸੇ ਐਮਐਲਏ ਦੇ ਕੋਈ ਐਸਐਚਓ ਆਖੇ ਨਾ ਲੱਗੇ, ਚੌਂਕੀ ਇੰਚਾਰਜ ਉਸਦੇ ਆਖੇ ਨਾ ਲਾਇਆ ਜਾਵੇ, ਐਸਐਸਪੀ ਗੱਲ ਨਾ ਸੁਣੇ, ਐਸਡੀਓ ਫੋਨ ਨਾ ਚੱਕੇ, ਐਕਸੀਨ ਕੋਈ ਕੰਮ ਨਾ ਕਰੇ, ਤਹਿਸੀਲਦਾਰ ਆਖੇ ਨਾ ਲੱਗੇ ਤੇ ਐਮਐਲਏ ਦਾ ਕੀ ਹਾਲ ਹੁੰਦਾ? ਵਿਰੋਧੀ ਧਿਰ ਦੇ ਵਿੱਚ ਜਿਹੜੇ ਐਮਐਲਏ ਆ, ਉਹਨਾਂ ਤੋਂ ਪੁੱਛ ਕੇ ਵੇਖੋ ਦਰਦ ਕੀ ਹੁੰਦਾ। ਲੋਕ ਬੜੇ ਚਾਵਾਂ ਦੇ ਨਾਲ, ਉਤਸ਼ਾਹ ਦੇ ਨਾਲ ਕੰਮ ਲੈ ਕੇ ਜਾਂਦੇ ਆ, ਪਰ ਅੱਗੋਂ ਐਮਐਲਏ ਬੇਵਸ ਹੁੰਦਾ, ਉਹ ਨਾਮ ਦਾ ਹੀ ਐਮਐਲਏ ਰਹਿ ਜਾਂਦਾ। ਸੋ ਦਿੱਲੀ ਤੇ ਪੰਜਾਬ ਦੇ ਦੋ ਧੜੇ ਬਣੇ ਹੋਏ ਆ ਆਮ ਆਦਮੀ ਪਾਰਟੀ ਦੇ ਵਿੱਚ, ਪੰਜਾਬ ਦੇ ਵਿੱਚ। ਉਸ ਰਾਜਨੀਤੀ ਦੀ ਭੇਟ ਚੜ ਗਈ ਬੀਬੀ ਗਗਨ ਅਨਮੋਲ ਮਾਨ। ਅੱਗੇ ਜਾ ਕੇ 2-4 ਦਿਨਾਂ ਦੇ ਵਿੱਚ ਜਿਹੜੀ ਸਥਿਤੀ ਸਾਰੀ ਸਾਫ਼ ਹੋ ਜਾਊਗੀ। ਪਰ ਜਿੱਥੋਂ ਤੱਕ ਸਾਨੂੰ ਲੱਗਦਾ, ਜਿਹੜਾ ਉਹਨਾਂ ਵੱਲੋਂ ਅਸਤੀਫਾ ਦਿੱਤਾ ਗਿਆ, ਚਾਰ ਜਿਹੜੇ ਵੱਡੇ ਮੰਤਰੀ ਉਹਨਾਂ ਨੂੰ ਮਨਾਉਣ ਦੇ ਲਈ ਲੱਗੇ ਹੋਏ ਸੀ, ਪਰ ਫਿਰ ਵੀ ਅਸਤੀਫਾ ਦੇ ਕੇ ਬੀਬੀ ਨੇ ਆਪਣਾ ਫੋਨ ਜਿਹੜਾ ਬੰਦ ਕਰ ਦਿੱਤਾ, ਪਾਰਟੀ ਦੇ ਖਿਲਾਫ ਕੁਝ ਨਹੀਂ ਬੋਲੀ। ਹੋ ਸਕਦਾ ਸਿਰਫ ਇਹ ਦਬਾਅ ਬਣਾਉਣ ਦਾ ਤਰੀਕਾ ਹੋਵੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬੀਬੀ ਦਾ ਜਿਹੜਾ ਅਸਤੀਫਾ ਉਹ ਨਾ ਮਨਜ਼ੂਰ ਕਰ ਦਿੱਤਾ ਜਾਵੇ। ਸੰਭਾਵਨਾਵਾਂ ਬਹੁਤ ਆ। ਵੇਖਣਾ ਹੋਵੇਗਾ ਕਿ ਅੱਗੇ ਬੀਬੀ ਕੀ ਪੈਂਤੜਾ ਅਪਣਾਉਂਦੀ ਆ। ਹੋ ਸਕਦਾ ਕਿ ਬੀਬੀ ਆਮ ਆਦਮੀ ਪਾਰਟੀ ਚੋਂ ਜਿਹੜਾ ਆਪਣਾ ਅਸਤੀਫਾ ਦੇ ਦੇਵੇ, ਕਾਂਗਰਸੀ ਪਰਿਵਾਰ ਆ, ਤੇ ਆਉਣ ਵਾਲੀ ਚੋਣ, ਕਿਉਂਕਿ ਕਾਂਗਰਸ ਕੋਲੇ ਵੀ ਖਰੜ ਦੇ ਵਿੱਚ ਕੋਈ ਮਜ਼ਬੂਤ ਦਾਅਵੇਦਾਰ ਨਹੀਂਗਾ, ਇਸ ਕਰਕੇ ਹੋ ਸਕਦਾ ਵੀ 2027 ਦੇ ਵਿੱਚ ਬੀਬੀ ਕਾਂਗਰਸ ਵੱਲੋਂ ਚੋਣ ਲੜਦੀ ਆਪਾਂ ਨੂੰ ਨਜ਼ਰ ਆਵੇ। ਪੰਜਾਬ ਦੀ ਰਾਜਨੀਤੀ ਦੇ ਵਿੱਚ ਜਿਵੇਂ ਜਿਵੇਂ 2027 ਨੇੜੇ ਆਵੇਗਾ, ਨਵੇਂ ਪਟਾਕੇ ਪੈਣਗੇ। 70 ਦੇ ਕਰੀਬ ਵਿਧਾਇਕਾਂ ਦੀਆਂ ਟਿਕਟਾਂ ਕੱਟੀਆਂ ਜਾਣੀਆਂ, ਉਹ ਇੱਕ ਇੱਕ ਕਰਕੇ ਜਾਂ ਤਾਂ ਅਸਤੀਫੇ ਦੇਣਗੇ ਜਾਂ ਪਾਰਟੀ ਵਿੱਚੋਂ ਕੱਢੇ ਜਾਣਗੇ। ਇਹਨਾਂ ਦੇ ਵਿੱਚ ਇਕੱਲੇ ਵਿਧਾਇਕ ਹੀ ਨਹੀਂ, ਕਾਰਪੋਰੇਸ਼ਨਾਂ ਦੇ ਚੇਅਰਮੈਨ, ਹੋਰ ਬਹੁਤ ਕੁਝ ਮਟੀਰੀਅਲ ਇੱਥੇ ਹੈਗਾ, ਜਿਨ੍ਹਾਂ ਦੀਆਂ ਫਾਈਲਾਂ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਦੇ ਦਫ਼ਤਰ ਭਗਵੰਤ ਮਾਨ ਕੋਲ ਪਈਆਂ। ਇੱਕ ਵਾਰੀ ਆਉਣ ਤੇ ਸਹੀ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਸਭ ਦਾ ਜਿਹੜਾ ਨੰਬਰ ਲੱਗੂਗਾ।